ਉੱਤਰੀ ਭਾਰਤ ਦੇ ਵਿੱਚ ਠੰਡ ਲਗਾਤਾਰ ਵੱਧਦੀ ਜਾ ਰਹੀ ਹੈ, ਉੱਥੇ ਹੀ ਸੰਘਣੀ ਧੁੰਦ ਹੈ ਜਿਹੜੀ ਉਹ ਪੈ ਰਹੀ ਹੈ। ਤੁਹਾਨੂੰ ਅਸੀਂ ਤਸਵੀਰਾਂ ਦਿਖਾਉਣ ਲੱਗੇ ਹਾਂ ਕਿ ਜਿਹੜੀ ਅੱਜ ਸੰਘਣੀ ਧੁੰਦ ਹੈ ਸੰਗਰੂਰ ਜ਼ਿਲ੍ਹੇ ਦੇ ਵਿੱਚ ਪੈਣੀ ਸ਼ੁਰੂ ਹੋ ਚੁੱਕੀ ਹੈ। ਤੇ ਦੂਜੇ ਪਾਸੇ ਤੁਹਾਨੂੰ ਬੱਸ ਸਟੈਂਡ ਭਵਾਨੀਗੜ੍ਹ ਦੀਆਂ ਤਸਵੀਰਾਂ ਦਿਖਾਉਣ ਲੱਗੇ ਹਾਂ। ਤੁਸੀਂ ਦੇਖੋ ਕਿ ਸਾਹਮਣੇ ਰੋਡ ਦੇ ਉੱਪਰ ਸਵਾਰੀਆਂ ਬੱਸਾਂ ਦੀ ਵੇਟ ਹੈ ਜਿਹੜੀ ਉਹ ਕਰ ਰਹੀਆਂ ਨੇ। ਸੰਘਣੀ ਧੁੰਦ ਪੈ ਰਹੀ ਹੈ ਤੇ ਸੈਰ ਹੋਣ ਕਰਕੇ ਇੱਥੇ ਥੋੜੀ ਧੁੰਦ ਹੁਣ ਜਿਹੜੀ ਘਟ ਚੁੱਕੀ ਹੈ। ਤੇ ਬੱਸਾਂ ਜਿਹੜੀ ਬੱਸ ਸਟੈਂਡ ਹੈ ਉਹ ਬਿਲਕੁਲ ਇਹਦੇ ਉਲਟ ਬਣਾਇਆ ਗਿਆ ਹੈ। ਬੱਸ ਸਟੈਂਡ ਜਿਹੜਾ ਇੱਧਰਲੀ ਸਾਈਡ ਤੇ ਬਣਾਇਆ ਗਿਆ, ਤੁਸੀਂ ਦੇਖੋ ਕਿ ਬੱਸਾਂ ਬਾਹਰ ਖੜਦੀਆਂ ਤੇ ਇੱਧਰ ਕੋਈ ਵੀ ਕਦੇ ਵੀ ਕੋਈ ਹਾਦਸਾ ਵਾਪਰ ਸਕਦਾ, ਪਰ ਸਰਕਾਰ ਵੱਲੋਂ ਇੱਥੇ ਕਿਸੇ ਵੀ ਤਰ੍ਹਾਂ ਦਾ ਕੋਈ ਇੰਤਜ਼ਾਮ ਨਹੀਂ ਕੀਤਾ ਹੋਇਆ। ਬੱਸ ਸਟੈਂਡ ਆ ਜਿਹੜਾ ਬਿਲਕੁਲ ਚਿੱਟਾ ਹਾਥੀ ਸਾਬਤ ਹੋ ਰਿਹਾ। ਸੰਘਣੀ ਧੁੰਦ ਕਾਰਨ ਕੋਈ ਵੀ ਵੱਡਾ ਹਾਦਸਾ ਜਿਹੜਾ ਉਹ ਇੱਥੇ ਵਾਪਰ ਸਕਦਾ ਹੈ। ਦੂਜੇ ਪਾਸੇ ਜਿਹੜੀਆਂ ਦੂਸਰੀਆਂ ਤਸਵੀਰਾਂ ਤੁਹਾਨੂੰ ਦਿਖਾਉਣ ਲੱਗਿਆ ਕਿ ਜਿਹੜਾ ਸ਼ਹੀਦੀ ਪੰਦਰਵਾੜਾ ਜਿਹੜਾ ਉਹ ਚੱਲ ਰਿਹਾ ਹੈਗਾ, ਉਹਦੇ ਨੂੰ ਸਮਾਪਤ ਜਿਹੜੇ ਸਫਰੇ ਸ਼ਹਾਦਤ ਦੀਆਂ ਤਰੀਕਾਂ ਜਿਹੜੀਆਂ ਚੱਲ ਰਹੀਆਂ ਨੇ, ਉਹਨਾਂ ਨੂੰ ਲੈ ਕੇ ਲੰਗਰ ਚੱਲ ਰਹੇ ਨੇ ਜਗ੍ਹਾ ਜਗ੍ਹਾ ਤੇ। ਲੋਕ ਨੇ ਜਿਹੜੇ ਫਤਿਹਗੜ੍ਹ ਸਾਹਿਬ ਨੂੰ ਕੂਚ ਕਰਦੇ ਨਜ਼ਰ ਆਉਂਦੇ ਨੇ। ਤੁਸੀਂ ਦੇਖੋ ਕਿ ਟ੍ਰੈਫਿਕ ਨੂੰ ਕਿੰਨੀ ਸਮੱਸਿਆ ਜਿਹੜੀ ਇੱਥੇ ਆਉਂਦੀ ਹੈ ਤੇ ਜਿਹੜੇ ਲੋਕ ਨੇ ਬੱਸ ਸਟੈਂਡ ਦੇ ਉੱਪਰ ਖੜ ਕੇ ਬੱਸਾਂ ਦੀ ਵੇਟ ਕਰ ਰਹੇ ਨੇ ਤੇ ਜਿਹੜੇ ਕਦੇ ਵੀ ਕੋਈ ਵੱਡਾ ਹਾਦਸਾ ਵਾਪਰ ਸਕਦਾ ਹੈ। ਕਿਸੇ ਵੀ ਤਰ੍ਹਾਂ ਦਾ ਕੋਈ ਇੱਥੇ ਟ੍ਰੈਫਿਕ ਜਿਹੜਾ ਮੁਲਾਜ਼ਮ ਨਹੀਂ ਖੜਾ ਹੈਗਾ। ਤੁਹਾਨੂੰ ਅਸੀਂ ਤਸਵੀਰਾਂ ਦਿਖਾ ਰਹੇ ਹਾਂ ਕਿ ਕੋਈ ਵੀ ਟ੍ਰੈਫਿਕ ਮੁਲਾਜ਼ਮ ਇੱਥੇ ਤੁਹਾਨੂੰ ਦਿਖਾਈ ਨਹੀਂ ਦਊਗਾ। ਧੁੰਦ ਦੇ ਵਿੱਚ ਜਿਹੜਾ ਸਫ਼ਰ ਹੈ ਉਹ ਲੋਕਾਂ ਦਾ ਕਰਨਾ ਮਜਬੂਰੀ ਹੈ। ਜਿਹੜੀਆਂ ਸਵਾਰੀਆਂ ਨੇ ਰੋਡ ਦੇ ਉੱਤੇ ਖੜ ਕੇ ਬੱਸਾਂ ਨੂੰ ਉਡੀਕ ਰਹੀਆਂ ਨੇ। ਕੀ ਜਿਹੜਾ ਹਾਲਾਤ ਨੇ ਇੱਥੇ ਟ੍ਰੈਫਿਕ ਦੇ, ਤੁਸੀਂ ਦੇਖੋ ਕਿ ਟਰੱਕ ਹੈ ਜਿਹੜਾ ਉਹ ਕਿਸ ਤਰ੍ਹਾਂ ਰੋਡ ਦੇ ਵਿੱਚ ਮੁੜਿਆ, ਪਰ ਕੋਈ ਵੀ ਟ੍ਰੈਫਿਕ ਕਰਮੀ ਇੱਥੇ ਨਾ ਹੋਣ ਕਰਕੇ ਜਿਹੜੀ ਟ੍ਰੈਫਿਕ ਨੂੰ ਵੱਡੀ ਸਮੱਸਿਆ ਜਿਹੜੀ ਆ ਸਕਦੀ ਹੈ। ਅਸੀਂ ਵੀ ਲੋਕਾਂ ਨੂੰ ਅਪੀਲ ਕਰਦੇ ਹਾਂ ਪੀਟੀਸੀ ਦੇ ਜ਼ਰੀਏ ਕਿ ਧੁੰਦ ਦੇ ਕਾਰਨ ਲਾਈਟਾਂ ਜਗਾ ਕੇ ਰੱਖੋ ਤੇ ਆਪਣੇ ਵਾਹਨਾਂ ਨੂੰ ਹੌਲੀ ਰੱਖੋ ਤਾਂ ਕਿ ਕੋਈ ਹਾਦਸਾ ਨਾ ਵਾਪਰ ਸਕੇ, ਤੁਸੀਂ ਸੁਖੀ ਸਾਂਦੀ ਆਪਦੇ ਘਰਾਂ ਦੇ ਵਿੱਚ ਜਾ ਸਕੋ। ਤੇ ਜਿਹੜੇ ਪ੍ਰਸ਼ਾਸਨ ਨੂੰ ਵੀ ਅਪੀਲ ਕਰਦੇ ਹਾਂ ਕਿ ਧੁੰਦ ਹੈ ਜਿਹੜੀ ਉਹ ਹੈ, ਇੱਥੇ ਕੋਈ ਨਾ ਕੋਈ ਜਿਹੜਾ ਟ੍ਰੈਫਿਕ ਮੁਲਾਜ਼ਮ ਹੈ ਜਿਹੜਾ ਇੱਥੇ ਜ਼ਰੂਰ ਲਗਾਇਆ ਜਾਵੇ। ਕੈਮਰਾ ਪਰਸਨ ਭੀਮਾ ਪੱਟੀਵਾਲ ਦੇ ਨਾਲ ਗੁਰਦਰਸ਼ਨ ਸਿੰਘ ਸਿੱਧੂ, PTC News, Sangrur.